ਭਾਈ ਯਾਰ ਇੱਥੇ ਤਾਂ ਮਾੜੇ ਹਾਲਾਤ ਆ ਜੀ ਸਭ ਤੋਂ ਜ਼ਿਆਦਾ ਠੀਕ ਨਹੀਂ ਇੱਥੇ Nakoder ਦੇ ਵਿੱਚ ਕੋਈ ਡਿਵੈਲਪਮੈਂਟ ਹੈ ਨਹੀਂ ਕੋਈ ਸੁਵਿਧਾ ਹੈ ਨਹੀਂ ਗੀ।
ਤੇ ਕਾਰਡ ਨਹੀਂ ਮਿਲਿਆ ਸਾਨੂੰ ਕਣਕ ਨਹੀਂ ਮਿਲਦੀ ਅਸੀਂ ਗਰੀਬ ਬੰਦੇ ਤੇ ਸਾਨੂੰ ਕਣਕ ਨਹੀਂ ਦੇਦਾ ਮੋਦੀ ਵਾਲੇ ਉਹ ਵੀ ਕਿਹੜੀ ਮਿਲਦੀ ਉਹ ਵੀ ਕਟਾ ਕੇ ਰੱਖ ਦਿੱਤੀ।
ਹਜ਼ਾਰ ਰੁਪਇਆ ਤੇ ਕੀ ਹੁਣ ਜਿਹੜੀ ਪੈਨਸ਼ਨ ਆਉਂਦੀ ਉਹ ਵੀ ਨਹੀਂ ਆਈ। ਆਹੋ ਜਿਹੜੀਆਂ ਪੈਨਸ਼ਨ ਆਉਂਦੀਆਂ ਨੇ ਉਹ ਵੀ ਨਹੀਂ ਆਈਆਂ 1000 ਰੁਪਇਆ ਤੇ ਇੱਕ ਸਾਈਡ ਤੇ ਰਹਿ ਗਿਆ।
ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਬੜਾ ਇੱਕ ਭਖਦਾ ਜਾ ਰਿਹਾ ਹੈ। ਜੂਨ ਦੇ ਵਿੱਚ ਇਲੈਕਸ਼ਨ ਨੇ, ਉਸ ਨੂੰ ਲੈ ਕੇ ਜਿਹੜੀ ਕਾਫੀ ਜਿਹੜੀ ਆ ਚੋਣਾਂ ਦੇ ਵਿੱਚ ਮਾਹੌਲ ਜਿਹੜਾ ਭਖ ਚੁੱਕਾ ਹੈ। ਇਸ ਟਾਈਮ ਅਸੀਂ ਖੜੇ ਹਾਂ Nakoder ਦੇ ਵਿੱਚ ਤੇ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਦੇ ਹਾਂ ਕਿ ਕਿਸ ਦੀ ਜਿਹੜੀ ਸਰਕਾਰ ਬਣੇਗੀ, ਨਰਿੰਦਰ ਭਾਈ ਮੋਦੀ ਜਾਂ rahul gandhi, ਕਿਵੇਂ ਦੇਖਦੇ ਹੋ ਸਾਰਾ? ਤੇ ਆਮ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ। ਅਸੀਂ ਇਲੈਕਸ਼ਨਾਂ ਨੂੰ ਲੈ ਕੇ ਅੱਜ ਗੱਲਬਾਤ ਕਰਦੇ ਹਾਂ ਆਮ ਜਨਤਾ ਦੇ ਨਾਲ ਤੇ ਭਾਈ ਸਾਹਿਬ ਬੈਠੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਭਾਜੀ, ਕਿਵੇਂ ਦੇਖਦੇ ਹੋ ਇਲੈਕਸ਼ਨ ਆ ਰਿਹਾ ਦੁਬਾਰਾ, ਕਿਹਦੀ ਸਰਕਾਰ ਬਣ ਸਕਦੀ ਹੈ, ਆਮ ਆਦਮੀ ਪਾਰਟੀ, ਨਰਿੰਦਰ ਭਾਈ ਮੋਦੀ ਜਾਂ rahul gandhi?
ਇਹ ਤਾਂ ਹੁਣ ਪਤਾ ਨਹੀਂ, ਜਨਤਾ ਨੂੰ ਪਤਾ।
ਪੰਜਾਬ ਦੇ ਵਿੱਚ ਆਮ ਆਦਮੀ ਸਰਕਾਰ ਆ, ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਵਧੀਆ ਕੰਮ ਕੀਤਾ?
ਵਧੀਆ ਵਧੀਆ ਤਾਂ ਕੋਈ ਵੀ ਨਹੀਂ ਕਰਦਾ ਜੀ, ਸਭ ਇੱਦਾਂ ਹੀ ਹੈ, ਗਰੀਬ ਲਈ ਕੋਈ ਵੀ ਨਹੀਂ ਹੱਕ 'ਚ। ਹਾਂਜੀ।
ਅਸੀਂ ਇੱਥੇ ਰਕਸ਼ਾ ਚਲਾਵਾਂਗੇ ਰੋਟੀ ਖਾਵਾਂਗੇ।
ਕਿਵੇਂ ਦੇਖਦੇ ਹੋ ਕਿ ਅਹ, ਕਿਹਦੀ ਸਰਕਾਰ ਬਣ ਸਕਦੀ ਹੈ, rahul gandhi ਜਾਂ ਨਰਿੰਦਰ ਭਾਈ ਮੋਦੀ?
ਭਾਈ ਯਾਰ ਇੱਥੇ ਤਾਂ ਮਾੜੇ ਹਾਲਾਤ ਆ ਜੀ ਸਭ ਤੋਂ ਜ਼ਿਆਦਾ ਠੀਕ ਨਹੀਂ ਇੱਥੇ Nakoder ਦੇ ਵਿੱਚ ਕੋਈ ਡਿਵੈਲਪਮੈਂਟ ਹੈ ਨਹੀਂ ਕੋਈ ਸੁਵਿਧਾ ਹੈ ਨਹੀਂ ਗੀ, ਠੀਕ ਨਹੀਂ ਇਹ ਚੀਜ਼।
ਆਮ ਆਦਮੀ ਸਰਕਾਰ ਨੇ ਕਿਹਾ ਸੀ, ਭਗਵੰਤ ਮਾਨ ਸਰਕਾਰ ਨੇ ਕਿਹਾ ਸੀ ਬਦਲਾਵ ਲੈ ਕੇ ਆਵਾਂਗੇ ਪੰਜਾਬ ਦੇ ਨ- ਅਹ, ਵਿੱਚ, ਅਹ, ਲੱਗਦਾ ਬਦਲਾਵ ਆਇਆ?
ਕੋਈ ਬਦਲਾਅ ਨਹੀਂ ਆਇਆ ਸਭ ਕੁਝ ਪਹਿਲੇ ਵਾਲਾ ਹੀ ਸਿਸਟਮ ਆ।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਨੇ ਤੇ ਬੀਬੀਆਂ ਕਾਫੀ ਖੜੀਆਂ ਨੇ ਇੱਥੇ, ਬੀਬੀਆਂ ਦੇ ਨਾਲ ਗੱਲਬਾਤ ਕਰਦੇ ਆ। ਤੇ, ਅਹ, ਮਾਤਾ ਜੀ ਖੜੇ ਇੱਥੇ। ਮਾਤਾ ਜੀ, ਅਹ, ਆਮ ਆਦਮੀ ਪਾਰਟੀ ਨੇ ਕਹੀ ਹਜ਼ਾਰ ਹਜ਼ਾਰ ਰੁਪਇਆ ਅਕਾਊਂਟ 'ਚ ਆ ਗਿਆ ਤੁਹਾਡੇ?
ਨਹੀਂ ਵੀਰ, ਨਹੀਂ।
ਇੱਕ ਵਾਅਦਾ ਕੀਤਾ ਸੀ ਭਗਵੰਤ ਮਾਨ ਸਰਕਾਰ ਨੇ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਲੱਗਦਾ ਅਹ, ਪਾਤੇ ਹਜ਼ਾਰ ਰੁਪਏ?
ਨਹੀਂ, ਹਜੇ ਤਾਂ ਨਹੀਂ ਆਇਆ ਵੀਰ।
ਤੇ ਵੈਸੇ ਉਮੀਦ ਹੈ ਕਿ ਕਦੋਂ ਤੱਕ ਆ ਜਾਏਗਾ?
ਪਤਾ ਨਹੀਂ ਹੁਣ।
ਹੁਣ ਦੁਬਾਰਾ ਇਲੈਕਸ਼ਨ ਆ ਰਿਹਾ, ਤੁਹਾਨੂੰ ਲੱਗਦਾ ਕਿ ਕਿਹਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ ਦੀ ਜਾਂ rahul gandhi?
ਪਤਾ ਨਹੀਂ ਵੀਰਾ, ਹੁਣ ਆਪਾਂ ਕੀ ਕਹਿ ਸਕਦੇ।
ਪਤਾ ਨਹੀਂ ਆ ਬਾਕੀ ਬੀਬੀਆਂ ਵੀ ਖੜੀਆਂ ਇੱਥੇ, ਪੁੱਛ ਲੈਂਦੇ ਹਾਂ ਉਹਨਾਂ ਨੂੰ ਕਿ ਅ, ਅ, ਆਮ ਆਦਮੀ ਪਾਰਟੀ ਨੇ ਇੱਕ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਕੀ ਉਹਨਾਂ ਦੇ ਅਕਾਊਂਟ ਦੇ ਵਿੱਚ ਆ ਗਏ ਮਾਤਾ ਜੀ?
ਹਜੇ ਤਾਂ ਆਏ ਨੀ ਗੇ।
ਇਹ ਮਾਤਾ ਜੀ ਕਦੋਂ ਤੱਕ ਆ ਸਕਦੇ, ਕੋਈ ਉਮੀਦ ਹੈਗੀ?
ਸਾਨੂੰ ਤਾਂ ਹਜੇ ਕੋਈ ਉਮੀਦ ਨਹੀਂ ਗੀ।
ਇਹ ਭਗਵੰਤ ਮਾਨ ਸਰਕਾਰ ਕਿਵੇਂ ਦਾ ਕੰਮ ਕਰ ਰਹੀ ਹੈ?
ਵਧੀਆ ਕਰ ਰਹੀ ਹਜੇ ਤਾਂ।
ਵਧੀਆ ਕੰਮ ਕਰ ਰਹੀ ਹੈ। ਇਹ ਦੁਬਾਰਾ ਇਲੈਕਸ਼ਨ ਹੈ ਇੰਡੀਆ ਦੇ ਵਿੱਚ, ਕਿਹਦੀ ਸਰਕਾਰ ਬਣ ਸਕਦੀ ਆ, rahul gandhi ਜਾਂ narendra modi?
ਉਹ ਹੁਣ ਪਤਾ ਨਹੀਂ ਕਿਹਦੀ ਬਣਦੀ, ਹੁਣ ਦੁਨੀਆ ਦਾ ਕੀ ਪਤਾ ਲੱਗਦਾ।
ਭਗਵੰਤ ਮਾਨ ਸਰਕਾਰ ਕਿਵੇਂ ਦਾ ਕੰਮ ਕਰ ਰਹੀ?
ਭਰਾਵਾ ਕੋਈ ਪਤਾ ਨਹੀਂ ਹੁਣ।
पता नहीं। अ, भैया इलेक्शन आ रहे हैं दोबारा, किसकी सरकार बन सकती है, rahul gandhi या नरेंद्र भाई मोदी?
ਦੇਖੋ ਪਤਾ ਪਤਾ ਨਹੀਂ ਕਿਹਦੀ ਬਣੂਗੀ।
ਮੈਮ ਦੇ ਨਾਲ ਗੱਲਬਾਤ ਕਰਦੇ ਆ, ਮੈਮ ਫੋਨ ਤੇ ਗੱਲਬਾਤ ਕਰਦੇ। ਮੈਮ, ਹਜ਼ਾਰ ਹਜ਼ਾਰ ਰੁਪਏ ਅਕਾਊਂਟ ਚ ਆ ਗਿਆ ਜਿਹੜਾ ਅ, ਭਗਵੰਤ ਮਾਨ ਨੇ ਕਿਹਾ ਸੀ?
ਨਹੀਂ, ਅਕਾਊਂਟ ਤੇ ਨਹੀਂ।
अभी तुम क्या कहना चाह रहे हो कि ये भी बाकी जैसे वा-
हमें तो हमें तो कुछ नहीं कहना ठीक है जो भी है बाकी उनकी जो भी है उनके ऊपर ही है।
ए, ए, दोबारा इलेक्शन आ रहे हैं इंडिया में तो किसकी सरकार बन सकती है rahul gandhi या नरेंद्र भाई मोदी
अभी तो ये तो दुनिया वालों पे डिपेंड है ना वो अगर आंखें खोलेंगी तो फिर उनको दिखेगा।
ए, narendra modi ने वादा किया था कि पंद्रह पंद्रह लाख देंगे आ गया अकाउंट में अभी तो वो बोल रहे हैं कि इस बार 400 पार।
सर अभी तक वो भी नहीं है। अभी तो अभी तक तो कुछ भी नहीं आया क्योंकि अभी तक बहुत सारे लोगों ने करे हुए हैं अकाउंट बनाया उनके अकाउंट में भी कुछ नहीं आया है।
ਮੈਮ ਤੁਹਾਨੂੰ ਲੱਗ ਰਿਹਾ ਕਿ ਭਗਵੰਤ ਮਾਨ ਸਰਕਾਰ ਨੇ ਵਧੀਆ ਕੰਮ ਕੀਤਾ?
ਹਾਂਜੀ ਲੱਗ ਤਾਂ ਰਿਹਾ ਵਧੀਆ ਕੰਮ ਕਰ ਰਹੇ ਆ ਹੁਣ ਏਦਾਂ ਹੀ ਕਰਦੇ ਰਹਿਣਗੇ ਤਾਂ
ਤੇ ਤੁਸੀਂ ਤੁਸੀਂ ਵੋਟ ਪਾਈ ਸੀ ਕਿ ਹਜ਼ਾਰ ਹਜ਼ਾਰ ਰੁਪਏ ਅਕਾਊਂਟ ਦੇ ਵਿੱਚ ਆ ਜਾਏਗਾ ਤੇ ਤੇ ਵੈਸੇ ਉਮੀਦ ਹੈ ਕਿ ਕਦੋਂ ਤੱਕ ਆ ਜਾਏਗਾ?
ਤਾਂ ਆਇਆ ਹੀ ਨਹੀਂ। ਪਤਾ ਨਹੀਂ ਉਮੀਦ ਵੀ ਨਹੀਂ ਹੈ ਕਦੋਂ ਤੱਕ ਆ ਰਹੇ ਆ ਜਾਏ।
ਤੇ ਬੀਬੀਆਂ ਕਾਫੀ ਬੈਠੀਆਂ ਇੱਥੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਸੀਂ। ਮੈਮ ਇਦਾਂ ਇੱਕ ਮਿੰਟ ਅਹ, ਹਜ਼ਾਰ ਹਜ਼ਾਰ ਰੁਪਏ ਕਿਹਾ ਸੀ ਭਗਵੰਤ ਮਾਨ ਸਰਕਾਰ ਨੇ ਅਕਾਊਂਟ ਦੇ ਵਿੱਚ ਆ ਗਿਆ ਤੁਹਾਡੇ?
ਨਹੀਂ ਆਇਆ ਜੀ।
ਮੈਮ ਮੈਮ ਆ ਗਿਆ ਅਕਾਊਂਟ ਦੇ ਵਿੱਚ ਹਜ਼ਾਰ ਵੈਸੇ ਉਮੀਦ ਹੈ ਕਿ ਕਦੋਂ ਤੱਕ ਆ ਜਾਏਗਾ?
ਨਹੀਂ ਆਇਆ ਜੀ। ਪਤਾ ਨਹੀਂ ਜੀ ਕਦੋਂ ਆਵੇਗਾ ਕੋਈ ਮੈਂ
ਇਹ ਭਗਵੰਤ ਮਾਨ ਸਰਕਾਰ ਕਿਵੇਂ ਦਾ ਕੰਮ ਕਰ ਰਹੀ ਹੈ?
ਕੁਛ ਨਹੀਂ ਕਰ ਰਹੀ ਕੋਈ ਚੀਜ਼ ਨਹੀਂ ਕਰ ਸਕਦੀ।
ਤੇ ਦੁਬਾਰਾ ਲੈ ਮੈਮ ਕੀ ਕਹਿਣਾ ਚਾਹੁੰਦੇ
ਕੋਈ ਸਹੂਲਤ ਨਹੀਂ ਮਿਲੀ ਜੋ ਬਣਿਆ ਭਗਵੰਤ ਮਾਨ।
ਮੈਮ 1000 ਰੁਪਏ ਅਹ, ਕਹਿੰਦੇ ਸੀ ਅਕਾਊਂਟ 'ਚ ਤੁਹਾਡੇ ਪਾਵਾਂਗੇ ਆ ਗਿਆ ਦੁਬਾਰਾ ਇਲੈਕਸ਼ਨ ਆ ਰਹੇ ਆ ਕਿ ਨਰਿੰਦਰ ਭਾਈ ਮੋਦੀ ਸਰਕਾਰ ਆਊਗੀ ਜਾਂ rahul gandhi?
ਨਹੀਂ ਆਇਆ ਜੀ। ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਨਹੀਂ ਆਇਆ ਸਾਡਾ ਤਾਂ ਕਾਰਡ ਨਹੀਂ ਮਿਲਿਆ ਸਾਨੂੰ ਕਣਕ ਨਹੀਂ ਮਿਲਦੀ ਅਸੀਂ ਗਰੀਬ ਬੰਦੇ ਤੇ ਸਾਨੂੰ ਕਣਕ ਨਹੀਂ ਦੇਦਾ ਮੋਦੀ ਵਾਲੇ ਉਹ ਵੀ ਕਿਹੜੀ ਮਿਲਦੀ ਉਹ ਵੀ ਕਟਾ ਕੇ ਰੱਖ ਦਿੱਤੀ।
ਮੋਦੀ ਮੋਦੀ ਸਾਹਿਬ ਕਹਿ ਰਹੇ ਕਿ ਸਾਡੀ ਸਰਕਾਰ ਆਏਗੀ ਫਿਰ ਦੁਬਾਰਾ।
ਨਹੀਂ ਆਉਂਦੀ।
15 15 ਲੱਖ ਦਾ ਇੱਕ ਵਾਅਦਾ ਕੀਤਾ ਸੀ ਮੋਦੀ ਸਰਕਾਰ ਨੇ ਆ ਗਿਆ ਅਕਾਊਂਟ 'ਚ?
ਕੁਛ ਨਹੀਂ ਆਇਆ ਆਜ ਤੇ ਮੰਗਣ ਵਾਲੇ ਹੋ ਗਏ ਤੇ ਕਿਹੜਾ ਆਂਦੇ ਪਾਵਾਂ ਤੇ ਕੱਖ ਨਹੀਂ ਪਾਇਆ ਕਿਸੇ ਨੇ।
ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਤੇ ਲੋਕਾਂ ਦਾ ਇਹੀ ਕਹਿਣਾ ਕਿ ਜਿਸ ਤਰ੍ਹਾਂ ਬਾਕੀ ਸਰਕਾਰਾਂ ਵੇ ਇਹੀ ਇਹ ਵੀ ਬਾਕੀ ਸਰਕਾਰਾਂ ਵਾਂਗੂ ਹੀ ਨਿਕਲੀ ਹੈ। ਹੋਰ ਪਾਪਾ ਜੀ ਬੈਠੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਪਾਪਾ ਜੀ ਕੀ ਹਾਲ ਚਾਲ ਆ?
ਠੀਕ ਹੈ ਠੀਕ ਹੈ ਵਧੀਆ।
ਇਹ ਪਾਪਾ ਜੀ ਇਲੈਕਸ਼ਨ ਦੁਬਾਰਾ ਆ ਰਿਹਾ ਕਿਹਦੀ ਸਰਕਾਰ ਬਣ ਸਕਦੀ ਮੋਦੀ ਜੀ ਦਾ ਜਾਂ rahul gandhi?
ਅਸੀਂ ਕੀ ਕਹਿ ਸਕਦੇ ਵੀ ਇਹ ਤਾਂ ਹੁਣ ਜਿਹਨਾਂ ਨੇ ਵੋਟਾਂ ਪਾਉਣੀਆਂ ਉਹਨਾਂ ਨੂੰ ਪਤਾ ਹੋਊ ਅਸੀਂ ਹੁਣ ਕਿਹੜਾ ਵੋਟਾਂ ਪਾਉਣ ਵਾਲੇ ਆ ਹੁਣ ਤਾਂ ਅਸੀਂ ਆਪ
ਤੇ ਪਾਪਾ ਜੀ ਪ- ਆਮ ਆਦਮੀ ਸਰਕਾਰ ਆ ਭਗਵੰਤ ਮਾਨ ਸਰਕਾਰ ਆ ਪੰਜਾਬ ਦੇ ਵਿੱਚ ਕਿਵੇਂ ਦਾ ਕੰਮ ਕਰ ਰਹੀ ਹੈ?
ਆਈ ਆ ਇੱਧਰ ਗੱਲ ਕਰੋ ਭੈਣ ਜੀ ਹੁਣਾਂ ਨਾਲ।
ਹਾਂਜੀ ਮਾਤਾ ਜੀ 1000 ਰੁਪਏ ਆ ਗਿਆ ਅਕਾਊਂਟ 'ਚ?
1000 ਰੁਪਇਆ ਤੇ ਕੀ ਹੁਣ ਜਿਹੜੀ ਪੈਨਸ਼ਨ ਆਉਂਦੀ ਉਹ ਵੀ ਨਹੀਂ ਆਈ।
ਲੋ ਜੀ ਸੁਣ ਲਓ
ਆਹੋ ਜਿਹੜੀਆਂ ਪੈਨਸ਼ਨ ਆਉਂਦੀਆਂ ਨੇ ਉਹ ਵੀ ਨਹੀਂ ਆਈਆਂ 1000 ਰੁਪਇਆ ਤੇ ਇੱਕ ਸਾਈਡ ਤੇ ਰਹਿ ਗਿਆ। ਠੀਕ ਹੈ ਨਾ?
ਤੇ ਕਿਵੇਂ ਦਾ ਕੰਮ ਕਰ ਰਹੀ ਹੈ aamadmiparty ਪੰਜਾਬ 'ਚ?
ਬਿਲਕੁਲ ਜ਼ੀਰੋ ਆ ਸਾਡੇ ਵੱਲ ਜ਼ੀਰੋ।
ਜ਼ੀਰੋ ਤੇ ਪੰ- ਦੁਬਾਰਾ ਇਲੈਕਸ਼ਨ ਆ ਰਿਹਾ ਇੰਡੀਆ ਦੇ ਵਿੱਚ ਕਿਹਦੀ ਸਰਕਾਰ ਬਣ ਸਕਦੀ rahul gandhi ਜਾਂ ਮੋਦੀ?
ਦੇਖਾਂਗੇ ਉਹ ਤਾਂ ਬਾਅਦ ਦੀ ਗੱਲ ਹੈ ਹਜੇ ਨਹੀਂ ਕਹਿ ਸਕਦੇ ਕੁਛ ਵੀ।
ਆਹੋ ਇਹ ਤੋਂ ਵੋਟ।